ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਇਸ ਟਾਈਮ ਆਪਾਂ ਪਹੁੰਚੇ ਹੋਏ ਆ ਪਿੰਡ ਦਬੜੀ ਖਾਨੇ ਦੇ ਵਿੱਚ। ਦਬੜੀ ਖਾਨਾ ਪਿੰਡ ਆ, ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਇਹਦੋਂ ਅਗਾਂਹ ਹੱਦ ਆ ਜਿਹੜੀ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਚੀਦੇ ਪਿੰਡ ਦੀ ਸ਼ੁਰੂਆਤ ਹੁੰਦੀ ਆ। ਆਪਾਂ ਮਿੱਤਰੋ ਬਾਈ ਛਿੰਦੇ ਢਿੱਲੋਂ ਦੇ ਘਰੇ ਇਸ ਟਾਈਮ ਮੌਜੂਦ ਆ। ਸ਼ੌਂਕ ਬਾਈ ਨੂੰ ਆਣਾ ਜਿਹੜਾ ਮਿੱਤਰੋ, ਉਹ ਇੱਕ ਕਾਲੇ ਸੋਨੇ ਦਾ। ਲੈ ਵੀ ਦੀਪ ਸਿਆਂ, ਕੈਮਰਾ ਪਿਛਲੇ ਪਾਸੇ ਨੂੰ ਘੁਮਾ ਦੇ ਕੇਰਾਂ ਦੀ। ਆਹ ਜਿਹੜੀਆਂ ਚੀਜ਼ਾਂ ਖੜੀਆਂ ਬਾਈ ਦੇ ਘਰੇ ਮਿੱਤਰੋ, ਇਹਨਾਂ ਚੀਜ਼ਾਂ ਦਾ ਦੀਵਾਨਾ ਇਹ ਚੰਦਰਾ। ਐਵੇਂ ਨਹੀਂ ਪਾਈਪਾਂ ਲਾਈਆਂ ਤੇ ਪਾਣੀ ਵਾਲੀਆਂ ਨਾਲ ਹੀ ਜਿਹੜੀਆਂ ਬਣਾਤੀਆਂ ਵੀ ਕਿਤੇ ਮੇਰੀ ਮੱਝ ਪਾਣੀ ਵੱਲੋਂ ਨਾ ਪਿਆਸੀ ਰਹਿ ਜੇ ਤੇ ਕਿਤੇ ਦਾਣੇ ਵੱਲੋਂ ਨਾ ਭੁੱਖੀ ਰਹਿ ਜੇ। ਆਹ ਚੀਜ਼ਾਂ ਦਾ ਦੀਵਾਨਾ ਬਾਈ। ਇਹਨਾਂ ਚੀਜ਼ਾਂ ਦੇ ਘਰਾਣੇ ਦੇ ਤਿੰਨ ਬੱਚੇ ਦਿਖਾਉਣੇ ਜਿਹੜੇ ਭਰਾ ਛੋਟੇ ਜਾਨਵਰ ਲੈਣਾ ਚਾਹੁੰਦੇ। ਦੋ ਕੱਟੀਆਂ ਵਿਖਾਊਂਗਾ, ਇੱਕ ਕੱਟਾ ਵਿਖਾਊਂਗਾ ਮਿੱਤਰੋ। ਇੱਕ ਸੁਧਰੀ ਹੋਈ ਬਲੱਡ ਲਾਈਨ ਦੇ ਵਿੱਚੋਂ ਚੀਜ਼ਾਂ ਸਾਰੀਆਂ ਬਾਈ ਦੇ ਕੋਲੇ। ਗੱਲਬਾਤ ਕਰਦੇ ਆਪਾਂ ਬਾਈ। ਸਤਿ ਸ਼੍ਰੀ ਅਕਾਲ ਬਾਈ।
ਕੱਟੇ ਦੀ ਭੈਣ ਚੈਂਪੀਅਨ।
ਠੀਕ ਹੈ ਛਿੰਦੇ ਬਾਈ, ਕੀ ਹਾਲ ਚਾਲ ਫਿਰ?
ਵਧੀਆ ਜੀ, ਠੀਕ।
ਸਿਹਤਾਂ ਤੇ ਪਰਿਵਾਰ ਸੁਣਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ
ਹੋਰ ਘਰ ਜ਼ਿੰਦਗੀ ਜਿੰਦਾਬਾਦ ਆ?
ਜਿੰਦਾਬਾਦ ਜੀ।
ਚਲੋ ਸ਼ੁਕਰ ਆ। ਅੱਜ ਜਾਨਵਰ ਆਪਾਂ ਦੇਣੇ ਆ ਤਿੰਨ, ਹਨਾ? ਪਹਿਲਾਂ ਮੈਨੂੰ ਐ ਦੱਸੀਂ ਵੀ ਆਹ ਮੱਝ ਕਿੰਨਾ ਦੁੱਧ ਤੇ ਚੱਲ ਗਈ ਬਈ ਵੱਡੀ?
ਇਹ ਮੱਝ ਬਈ ਪਿਛਲੇ ਸਾਲ 21 ਲੀਟਰ ਤੇ ਚੱਲਦੀ ਸੀਗੀ।
ਠੀਕ ਆ।
ਤੇ ਹੁਣ ਇਹਨੂੰ ਸੂਈ ਨੂੰ ਹੋ ਗਏ 40 ਦਿਨ ਅੱਜ।
ਠੀਕ ਆ।
ਅੱਜ ਇਹ ਬਿਨਾਂ ਨਾਲ ਨੂਲ ਤੋਂ, ਬਿਨਾਂ ਕੁਛ ਦਿੱਤੇ ਤੋਂ 19, 19.5 ਲੀਟਰ ਤੇ ਹੈ।
ਹੁਣ 19.5 ਲੀਟਰ ਤੇ ਚੱਲੀ ਜਾਂਦੀ ਆ।
ਹੁਣ 19.5 ਤੇ, ਜੇ ਕਿਸੇ ਭਰਾ ਨੇ ਚੋਣੀ ਹੈ, ਬਿਨਾਂ ਦੱਸੇ ਚੋ ਸਕਦਾ। ਜੇ ਕੋਈ ਕਹੇ 20 ਪਲੱਸ ਕਰਨੀ ਆ, ਫਿਰ ਆਪਾਂ ਨੂੰ 2 ਦਿਨ ਦੇ ਦੇ।
ਠੀਕ ਆ ਬਾਈ।
ਵੀ ਕਹਦੇ 2 ਦਿਨਾਂ ਨੂੰ ਆਉਂਗਾ, ਫਿਰ 20 ਤੋਂ ਉੱਤੇ ਆਪਾਂ ਇਹਨੂੰ ਤੋਲ ਦਿਆਂਗੇ ਆਰਾਮ ਨਾਲ।
ਕੰਡੇ ਲਾ ਲਾ। ਇਹ ਕਿਹੜੇ ਟੀਕੇ ਦੀ ਆ?
ਇਹ ਬਾਈ ਹਰਿਆਣੇ ਚੋਂ ਲਿਆਂਦੀ ਸੀ।
ਹਰਿਆਣੇ ਚੋਂ ਲਿਆਂਦੀ।
ਆਪਾਂ ਨੂੰ ਨਹੀਂ ਪਤਾ ਕਿਹਦੀ ਹੈ।
ਠੀਕ ਹੈ, ਤੇ ਆਹ ਕੱਟੀ ਬਾਈ?
ਇਹਦੀ ਕੱਟੀ ਆਪਾਂ ਪਹਿਲੇ ਸੂਏ ਵਾਲੀ ਜਿਹੜੀ ਉਹ ਵੇਚਤੀ ਪਿੱਛੇ ਜੇ 2.25 ਲੱਖ।
ਹਾਂ, ਆਪਣੇ ਚੈਨਲ ਤੇ ਵੇਚੀ ਸੀ ਨਾ?
ਤੁਹਾਡੇ ਚੈਨਲ ਤੇ ਹੀ ਵੇਚੀ ਆ ਉਹ 2.25 ਲੱਖ ਦੀ।
2.25 ਲੱਖ ਦੀ।
ਪਹਿਲੇ ਸੂਏ ਦੀ।
ਤੇ ਆਹ ਜਿਹੜੀ ਬਾਈ?
ਇਹ ਦੂਜੇ ਸੂਏ ਦੀ ਅਰਜਨ ਕੁੰਗੜ ਦੀ ਆ।
ਅਰਜਨ ਕੁੰਗੜ ਦੀ ਹੈ। ਇਹ ਚੈਂਪੀਅਨ ਵੀ ਰਹੀ ਹੈ ਨਾ?
ਦੂਜੇ ਸੂਏ ਦੀ ਆ, ਚੜੈਕ ਵਾਲੇ ਮੇਲੇ ਤੇ ਚੌਥੇ ਨੰਬਰ ਚ ਆਈ ਸੀ, ਦੋ ਦੰਦ ਚ ਬਿਊਟੀ।
ਦੋ ਦੰਦ ਤੇ। ਕਿੰਨਾ ਦੁੱਧ ਦੇਗੀ ਬਾਈ ਇਹ?
ਇਹ ਪਿਛਲੇ ਸੂਏ 16 ਲੀਟਰ ਦੁੱਧ ਦਿੱਤਾ ਇਹਨੇ।
ਕਿਆ ਬਾਤ ਹੈ। ਕਿਹੜੇ ਸੀਮਨ ਦੀ ਆ ਗਈ ਬਾਈ ਇਹ?
ਇਹ ਅਰਜਨ ਕੁੰਗੜ ਦੀ।
ਅਰਜਨ ਕੁੰਗੜ ਦੀ। ਤੇ ਪਰਲੀ ਕੱਟੀ ਬਾਈ ਜਿਹੜੀ?
ਪਰਲੀ ਉਹ ਕੱਟੀ ਜੀ ਕੋਹੇ ਨੂਰ ਦੀ ਆ।
ਠੀਕ ਆ।
ਤੇ ਉਹ ਇਸੇ ਮੱਝ ਦੀ ਜਿਹੜੀ ਆਪਾਂ ਝੋਟੀ ਵੇਚੀ, ਉਹਦੀ ਪਹਿਲੇ ਸੂਏ ਦੀ ਆ।
ਉਹਦੇ ਪਹਿਲੇ ਸੂਏ ਦੀ ਹੈਗੀ। ਤੇ ਪਰਲਾ ਬੱਚਾ ਬਾਈ?
ਹੈ ਜੀ?
ਪਰਾਂ ਜਿਹੜਾ ਐਂਡ ਤੇ ਖੜਾ ਕੰਧ ਦੇ ਨਾਲ।
ਉਹ ਹੈਗੀ ਇਸੇ ਦੀ, ਉਹ ਖਾਨ ਬੁੱਲ ਦੀ ਆ।
ਖਾਨ ਬੁੱਲ ਦੀ। ਕਿੰਨੇ ਚਿਰ ਦੀ ਆ ਗਈ ਬਈ ਉਹ, ਕਿੰਨੇ ਚਿਰ ਦੀ ਹੋ ਗਈ?
ਖਾਨ ਬੁੱਲ ਦੀ ਆ।
ਠੀਕ ਆ ਬਾਈ। ਤੇ ਆਹ ਕੱਟੀ ਬਾਈ ਇਧਰ ਬੱਚੇ ਨਾਲ ਖੜੀ ਜਿਹੜੀ?
ਜਿਹੜੀ ਆਹ ਕੱਟੀ ਆ ਬਾਈ।
ਹਾਂ।
ਇਹ ਪਹਿਲੇ ਸੂਏ ਤਾਂ ਆਪਾਂ ਵੇਚਤੀ ਕੱਟੀ, ਦੂਜੇ ਸੂਏ ਉਹ ਆ ਗਈ ਅਰਜਨ ਵਾਲੀ।
ਠੀਕ ਆ ਜੀ।
ਤੀਜੇ ਸੂਏ ਆ ਗਿਆ ਕੱਟਾ।
ਤੀਜੇ ਸੂਏ ਕੱਟਾ ਆ ਗਿਆ।
ਚੌਥੇ ਸੂਏ ਦੀ ਆ ਇਹਦੀ।
ਇਹ ਕੱਟੀ ਆ ਗਈ।
ਇਹ ABS ਵਾਲੇ ਕਪਤਾਨ ਬੁੱਲ ਦੀ ਆ।
ਕਪਤਾਨ। ਤੇ ਆਹ ਨਿੱਕਾ ਬੱਚਾ ਬਾਈ ਜਿਹੜਾ?
ਪੰਜਵੇਂ ਸੂਏ ਦੀ ਆ ਜੀ।
ਠੀਕ ਆ ਜੀ।
ਇਹ ਐਤਕੀ ਵਾਲੇ 40 ਦਿਨਾਂ ਦੇ ਸੂਏ ਦੀ?
ਇਹ 35 ਕੁ ਦਿਨਾਂ ਦੀ ਸੂਈ ਪਾ, 35-40 ਦਿਨਾਂ ਦੀ ਆ।
ਇਹ ਕਿਹੜੇ ਸੀਮਨ ਦੀ ਆ ਗਈ?
ਇਹ ਹੈਗੀ ਆ ਬਾਈ ਕ੍ਰਾਂਤੀ ਦਾ ਜਿਹੜਾ ਬੱਚਾ ਰਤਨ, ਵੀਰ ਦਵਿੰਦਰ ਕੋਲੇ ਆ ਜਿਹੜੀ।
ਹਾਂ, ਅਨਮੋਲ ਰਤਨ ਦੀ।
ਅਨਮੋਲ ਰਤਨ।
ਕਿਆ ਬਾਤ ਆ ਬਾਈ।
ਕੱਲਾ ਰਤਨ।
ਬਹੁਤ ਚੰਗਾ ਰਿਜ਼ਲਟ ਦੇਗਾ ਅਨਮੋਲ ਵੀ, ਹਨਾ?
ਨਹੀਂ, ਕੱਲਾ ਰਤਨ ਆ ਉਹ।
ਰਤਨ ਕੱਲਾ।
ਹਾਂ, ਦਵਿੰਦਰ ਕੋਲੇ ਆ, ਬਾਈ ਕੋਲੇ।
ਦਵਿੰਦਰ ਬਾਈ ਕੋਲੇ ਆ, ਹਾਂ।
ਆ ਪਿੰਦੀ ਦੇ ਰਿਸ਼ਤੇਦਾਰ ਕੋਲੇ ਜਿਹੜਾ, ਉਹਦੀ ਕੱਟੀ ਆ ਇਹ।
ਚੰਗਾ ਬੱਚਾ ਯਾਰ, ਹਨਾ?
ਹਾਂ।
ਕੱਟੀ ਦੀ ਗਰੋਥ ਵੇਖ ਕਿੱਡੀ ਚੰਗੀ ਆ ਬਾਈ।
ਹਾਂ, ਬਹੁਤ ਸੋਹਣੀ ਆ।
ਤੇ ਆ ਜਾ ਇੱਧਰ ਆ ਜਾ ਹੁਣ ਬਾਈ। ਤੇ ਆਹ ਜਿਹੜਾ ਕੱਟਾ ਫਿਰ ਇਹ ਇਸੇ ਵੱਡੀ ਮੈਂਹ ਦਾ ਹੀ ਬੱਚਾ?
ਇਹ ਇਸੇ ਦਾ ਹੀ, ਇਹ ਤੀਜੇ ਸੂਏ ਦਾ ਕੱਟਾ।
ਤੇ ਆਹ ਝੋਟੀ ਦਾ ਭਰਾ ਆ ਗਿਆ, ਹਨਾ?
ਇਹ ਝੋਟੀ ਦਾ ਭਰਾ ਜੀ।
ਹਾਂ, ਅੱਛਾ, ਇਹ ਕਿਹੜੇ ਸੀਮਨ ਚੋਂ ਆ ਗਿਆ ਇਹ?
ਇਹ ਖਾਨ ਬੁੱਲ ਦਾ ਜੀ।
ਖਾਨ ਬੁੱਲ ਦਾ।
ਸਰਸਵਤੀ।
ਅੱਛਾ, ਅੱਜ ਕੋਈ ਮੈਂਹ ਦੀ ਚਵਾਈ ਕਰਕੇ ਵੀ ਖਰੀਦਣਾ ਚਾਹੁੰਦਾ ਹੋਇਆ ਤੇ ਆਪਾਂ ਕਰਵਾ ਦਿਆਂਗੇ?
ਹਾਂ, ਕਰਾ ਦਿਆਂਗੇ, ਕਰਾ ਦਿਆਂਗੇ।
ਠੀਕ ਆ ਬਾਈ, ਠੀਕ ਆ। ਇਹ ਕਿੰਨੇ ਚਿਰ ਦਾ ਹੋ ਗਿਆ ਬਾਈ ਹੁਣ?
ਇਹ ਹੋ ਗਿਆ ਜੀ 22-23 ਮਹੀਨਿਆਂ ਦਾ ਜੀ।
22-23 ਮਹੀਨੇ, ਕਿਆ ਬਾਤ ਆ ਬਾਈ।
ਹਾਂਜੀ।
ਵੇਖੋ ਕੇਰਾਂ ਦੀ ਮਿੱਤਰੋ।
ਮਾੜਾ ਮਾਰਦੀ ਟੈਸਟੀਕਲ।
ਤੋਰ ਦੀ ਪੁੱਤ, ਖੋਲ੍ਹੇਗਾ ਮਾੜਾ ਜਿਹਾ? ਜਾਈ ਮਾੜਾ ਜਿਹਾ, ਜਾਈ ਮਿੱਤਰੋ, ਤੋਰ ਕੇ ਵਿਖਾਉਣਾ ਮੈਂ ਕੇਰਾਂ ਦੀ। ਹਾਂ, ਆਹ ਚੀਜ਼ ਆ ਮੇਰੇ ਕਪਤਾਨ ਦਾ ਹੈ। ਜਿਹੜੀਆਂ ਗੱਲਾਂ ਕੱਟੇ ਦਾ ਮੂੰਹ ਪੇਟ ਪੂਟ ਕਿੱਡਾ ਖੁੱਲ੍ਹਾ ਡੁੱਲ੍ਹਾ ਯਾਰ।
ਖਾਨ ਬੁੱਲ ਦਾ ਜੀ। ਇਹ ਖਾਨ ਬੁੱਲ ਦਾ ਜੀ, ਜਿਹੜੀ ਸਰਸਵਤੀ ਵਿਕੀ ਨਾ 51 ਲੱਖ ਦੀ।
ਹਾਂ।
ਉਹਦਾ ABC ਵਾਲੇ ਕੋਲੇ ਖਾਨ ਬੁੱਲ ਆ।
ਖਾਨ ਬੁੱਲ ਦਾ ਇਹ ਮਾਨਾ ਪਿਓ ਵਾਲਾ ਪੱਖ ਜਿਹੜਾ ਸਰਸਵਤੀ ਵਾਲਾ ਆ ਗਿਆ।
ਉਹਦਾ ਬੱਚਾ। ਸਰਸਵਤੀ ਦਾ, ਹਾਂ, ਇਹ ਐ ਮੰਨ ਲਓ ਵੀ ਸਰਸਵਤੀ ਦਾ ਪੋਤਾ ਹੀ ਹੈ।
ਪੋਤਾ ਹੀ ਆ। ਨਹੀਂ, ਠੀਕ ਆ ਬਾਈ ਯਾਰ। ਤੇ ਅੱਜ ਕੋਈ ਸ਼ੌਂਕੀ ਬੰਦਾ ਲੈ ਜੇ ਬਾਈ ਮਾਲੀ, ਹਨਾ, ਮਈਆਂ ਦੇ ਵਿੱਚ ਛੱਡਣ ਨੂੰ, ਹੋਰ 6 ਮਹੀਨਿਆਂ ਨੂੰ ਮਈਆਂ ਲਾਉਣ ਲੱਗ ਜੂ ਬਾਈ।
ਹਾਂ ਜੀ, ਹਾਂ।
ਪਰ ਲਿੱਸਾ ਰਹਿ ਗਿਆ ਥੋੜ੍ਹਾ ਜਿਹਾ ਤੇਰੇ ਤੋਂ, ਹਨਾ?
ਇਹ ਨਾ ਰਿਸ਼ਤੇਦਾਰੀ ਚ ਗਿਆ ਵਾ ਸੀਗਾ।
ਠੀਕ ਆ।
ਤੇ ਥੋੜ੍ਹਾ ਜਿਹਾ ਕਰਕੇ, ਉਹਦੇ ਕਰਕੇ ਸੰਭਾਈ ਨਹੀਂ ਹੋਈ।
ਠੀਕ ਆ। ਅੱਛਾ, ਤੇ ਆਹ ਕੱਟੀ ਜਿਹੜੀ ਵੇਚਣੀ ਬਾਈ ਆਪਾਂ?
ਇਹ ਹੈਗੀ ਐਸ ਝੋਟੀ ਦੀ।
ਆਹ ਝੋਟੀ ਦੀ?
ਹਾਂ ਜੀ।
ਠੀਕ, ਇਹ ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਇਹਨੇ ਦਿੱਤਾ ਬਾਈ ਜੀ 19.5 ਲੀਟਰ, 20 ਲੀਟਰ, 19, 19.5, 19 ਤੋਂ ਉੱਤੇ ਉੱਤੇ ਰਹੀ ਆ ਇਹ।
ਠੀਕ ਆ। 19 ਤੋਂ ਉੱਤੇ ਉੱਤੇ। ਹੁਣ ਐਤਕੀ ਹੁਣ ਸੂਣ ਵਾਲੀ ਆ ਇਹ?
ਇਹ 5 ਮਹੀਨਿਆਂ ਦੀ ਸੂਈ ਆ।
ਠੀਕ ਆ।
ਇਸ ਟਾਈਮ 2 ਮਹੀਨਿਆਂ ਦੀ ਗੱਭਣ ਆ।
ਠੀਕ ਆ।
ਤੇ 15-16 ਕਿਲੋ ਦੁੱਧ ਅੱਜ ਵੀ।
ਕਿਆ ਬਾਤ ਆ ਬਾਈ। ਬੱਚਾ ਇਹ ਰਹਿੰਦਾ ਬਾਈ?
ਬੱਚਾ ਇਹਦਾ ਉਹ ਪਰਲੇ ਪਾਸੇ ਕੰਨੀ।
ਉਹ ਕੱਟੀ ਵੀ ਦੇ ਦਿਆਂਗੇ ਆਪਾਂ?
ਉਹ ਵੀ ਦੇ ਦਿਆਂਗੇ।
ਇਹ ਮਤਲਬ ਇਹ ਦੋਵੇਂ ਕੱਟੀਆਂ ਇਸੇ ਦੀਆਂ ਹੀ ਆ?
ਆਹ ਕੱਟੀ ਤੇ ਉਹ ਕੱਟੀ ਦੋਨੇ ਇਸੇ ਦੀਆਂ। ਇਹ ਰਾਣੇ ਬੁੱਲ ਦੀ ਹੈ।
ਉਹ ਰੰਗ ਉਹ ਕਿਹੜੇ ਦੀ ਆ?
ਉਹ ਜੋਧਾ ਹੈ ਉੱਥੇ CIRB ਦਾ, ਹਰਿਆਣੇ ਦਾ।
ਇਹ?
ਇਹ ਰਾਣੇ ਬੁੱਲ ਦੀ ਹੈ, ਲਕਸ਼ਮੀ ਡੇਅਰੀ ਵਾਲੇ ਦਾ।
ਲਕਸ਼ਮੀ ਵਾਲੇ ਰਾਣੇ ਦੀ ਹੈ।
ਇਹ ਲਕਸ਼ਮੀ ਵਾਲੇ ਦੇ ਰਾਣੇ ਬੁੱਲ ਦੀ।
ਕਿਆ ਬਾਤ, ਲੈ ਵੀ ਬਣੀ ਬਣਾਈ ਬਰੀਡ ਲੈ ਸਕਦੇ ਆ ਜਿਹੜੇ ਭਰਾਵਾਂ ਨੂੰ ਸ਼ੌਂਕ ਆ ਬਾਈ।
ਇਹ ਤਾਰਾਂ ਦਿੰਦੀ ਹੈ ਜੀ ਹੁਣ। ਇਹ ਤਾਰਾਂ ਦੇਈ ਜਾਂਦੀ ਆ ਹੁਣ।
ਹਾਂ, ਇਹ ਤਾਂ ਬਣਨ ਵਾਲੀ ਪੁੱਜੀ ਦੰਦਾਂ ਤੋਂ ਕਿਵੇਂ ਆ ਬਾਈ ਇਹ?
ਇਹ ਦੋ ਤਿੰਨ ਵਾਰੀ ਦੇ ਹੈਂ ਜੀ?
ਉਮਰ ਕਿੰਨੀ ਦੀ ਹੋ ਗਈ ਆ?
ਉਮਰ ਇਹ 20 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ, ਖੀਰੀ ਹੋਈ ਆ ਫਿਰ ਤਾਂ ਅਜੇ?
ਹਾਂ, ਖੀਰੀ ਦਾ ਇਹ 4-5 ਮਹੀਨੇ ਨੀ ਦੰਦ ਸਿੱਟਦੀ।
ਤੇ ਉਹ ਕੱਟੀ ਕਿੰਨੇ ਮਹੀਨੇ ਦੀ ਹੋ ਗਈ ਪਰਲੀ?
ਉਹ 5 ਮਹੀਨੇ ਦੀ।
5 ਮਹੀਨੇ ਦੀ ਬਾਈ। ਉਹ ਕਿਹੜੇ ਦੀ ਦੱਸਿਆ ਸੀਗਾ?
ਉਹ ਹੈਗੀ ਆ CIA Hisar ਦੀ ਆ, ਹਿਸਾਰ ਯੂਨੀਵਰਸਿਟੀ ਸਰਕਾਰੀ ਟੀਕੇ ਦੀ ਆ।
ਸਰਕਾਰੀ ਟੀਕੇ, ਠੀਕ ਆ ਬਾਈ। ਕਿਆ ਬਾਤ ਆ ਬਾਈ। ਅੱਛਾ, ਇਹ ਦੋਵੇਂ ਜੇ ਇਹਨਾਂ ਦਾ ਰੇਟ ਫਿਰ ਬਾਈ ਕਿੰਨੇ?
ਰੇਟ ਯਾਰ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਰੱਖ ਲੇਗਾ?
ਕੋਈ ਗੱਲ ਨਹੀਂ।
ਠੀਕ ਆ, ਨੰਬਰ ਤਾਂ ਦੇ ਦੇ ਫਿਰ ਆਪਦਾ।
ਜਿਹੜਾ ਕੱਟਾ ਕੋਈ ਸਾਂਭਣ ਸੁੰਭਣ ਵਾਲਾ ਆਇਆ, ਕੋਈ ਨਹੀਂ, ਆਪਾਂ ਦੇ ਦਾਂਗੇ ਹਿਸਾਬ ਦੇ ਨਾਲ।
ਠੀਕ ਆ।
ਬੰਦਾ ਹਾਂ, ਬਰੀਡ ਬਰੂਡ ਵਾਲਾ ਹੋਵੇ, ਸ਼ੌਂਕ ਵਾਲਾ, ਕੋਈ ਗੱਲ ਨਹੀਂ ਯਾਰ।
ਮਾਣ ਤਾਣ ਨਾਲ। ਬਸ ਠੀਕ ਆ ਯਾਰ, ਜਿਉਂਦਾ ਰਹਿ।
ਹਨਾ।
ਸਹੀ ਗੱਲ ਆ ਯਾਰ, ਕੋਈ ਬਾਈ ਅਗਲਾ ਕੋਈ ਨਸਲ ਹੀ ਤਿਆਰ ਕਰ ਲੂਗਾ।
ਹਾਂ ਹਾਂ, ਇਹ ਸਰਸਵਤੀ ਦਾ ਪੋਤਾ ਖਾਨ ਬੁੱਲ ਦਾ।
ਹਾਂ, ਨੰਬਰ ਕਿੰਨਾ ਆ ਗਿਆ ਛਿੰਦੇ ਬਾਈ?
ਮੇਰਾ ਹੈਗਾ ਜੀ 95012 12622।
ਇੱਕ ਵਾਰੀ ਹੋਰ ਬੋਲ ਦਿਓ ਜੀ।
95012 12622।
ਠੀਕ ਹੈ ਬਾਈ। ਲੈ ਵੀ ਮਿੱਤਰੋ, ਹੁਣ ਇੱਕ ਗੱਲ ਸੁਣ ਲਓ ਧਿਆਨ ਨਾਲ, ਸੁਧਰੀ ਲੈਣ ਮਾਲਾ ਲੈਣ ਤਾਂ ਕਿਹਾ ਸੁਧਰੀ। ਵੇਖੋ ਕਈ ਵਾਰੀ ਆਪਾਂ ਨੂੰ 5 ਸਾਲ ਬਲੱਡ ਬਣਾਉਣ ਤੇ ਲੱਗ ਜਾਂਦੇ ਆ, 5 ਸਾਲ 4 ਸਾਲ ਲੱਗ ਜਾਂਦੇ ਆ, ਪਰ ਇਹ ਬਣਿਆ ਬਣਾਇਆ ਤੁਹਾਨੂੰ ਮਿਲ ਜੂਗਾ।
ਸਾਰੇ ਸੀਮਨ ਦੇ ਬੱਚੇ ਨੇ।
ਤੁਹਾਡੀ 4 ਸਾਲ ਦੀ ਮਿਹਨਤ ਤਾਂ ਤੁਹਾਨੂੰ ਮਿਲ ਜੂਗੀ ਮਿੱਤਰੋ। ਕੱਟੀਆਂ ਦੋਵੇਂ ਤੇ ਕੱਟਾ। ਆ ਮਾਂ ਆ ਗਈ।
ਇਹਦੀ ਮਾਂ ਹੁਣ ਪੰਜਵੇਂ ਸੂਏ ਆ, ਸਿੰਗ ਦੇਖੋ ਤੁਸੀਂ, ਐਦੂ ਸਿੰਗ ਨਹੀਂ ਵੱਡਾ ਕਰ ਹੈ।
ਮਾਂ ਦੇ ਸਿੰਗ ਹੁੰਦੇ ਆ, ਮਾਂ ਵਾਂਗੂ ਹੀ ਸਿੰਗ ਕੱਟਾ ਕਰਦਾ ਜਾਂਦਾ ਬਾਈ।
ਹਾਂ ਜੀ ਹਾਂ, ਜਮਾਂ ਬਿਲਕੁਲ।
ਲੈ ਵੀ ਮਿੱਤਰੋ, ਇਹ ਜਾਣਕਾਰੀ ਸੀ।
ਇਹ ਪੰਜਵੇਂ ਸੂਏ ਹੁਣ ਸੂਈ ਵੀ ਆਪਣੇ ਕੋਲੇ।
ਪਿੰਡ ਹੈਗਾ ਜਿਹੜਾ ਮਿੱਤਰੋ ਦਬੜੀ ਖਾਨਾ, ਜ਼ਿਲ੍ਹਾ ਫਰੀਦਕੋਟ।